ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਤੂੰ ਕਰ ਜਾ।
ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਗੱਬਣਾ ਨੇ, ਇੱਕ ਤਾਜੀ ਸੂਈ ਵੀ ਆ, ਇੱਕ ਬਈ ਸੂਣ ਦੀਆਂ ਤਿਆਰੀਆਂ 'ਚ ਆ ਬਸ। ਤੇ ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਬਾਪੂ। ਬਾਪੂ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ।
ਵਧੀਆ।
ਵਧੀਆ ਜੀ, ਠੀਕ ਹੈ।
ਨਾਮ ਤੇ ਐਡਰੈਸ ਬੋਲ।
ਨਾਮ ਮੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ ਨਏ ਵਾਲਾ ਤੇ ਸੰਧੂ ਇੱਧਰ ਸਾਰੇ ਮਤਲਬ ਕੰਡਾ ਕੁੰਡਾ ਬੱਲਾ ਵਿਚਾਲੇ ਹੀ ਰਹਿ ਗਏ ਪਿੰਡਾਂ ਦੇ।
ਹੂੰ ਠੀਕ ਹੈ, ਨੇੜੇ ਪਿੰਡ। ਹੂੰ ਮੋਬਾਈਲ ਨੰਬਰ mobile ਮੋਬਾਈਲ ਨੰਬਰ ਬੋਲ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ। ਬਾਪੂ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਜਿਵੇਂ ਪਿਓਰ ਦੰਦਾਂ ਦੀ ਛਿੱਗੀ ਹੈ,
ਠੀਕ ਆ, ਕਿੰਨੇ ਦਿਨ ਲੈਂਦੀ ਆ?
ਦੇਣ ਲੈਂਦੀ ਹਫਤਾ ਜੀ।
ਠੀਕ ਆ, ਆਰਡਰ ਦਿਖਾ ਦਿੰਦੇ ਆ।
ਹਾਂ
ਢਿੱਲਾਂ ਢੁੱਲਾਂ ਦਿਖਾ ਦੇ, ਚੰਗੀਆਂ ਨੇ ਢਿੱਲਾਂ।
ਬਹੁਤ ਜੀ ਹੈ ਤਾਂ।
ਹਾਂ, ਕੱਚੀ ਕੱਚੀ ਆ ਤੇ ਲੈਂਦੀ, ਆਰਡਰ ਸੋਹਣਾ ਤਿਆਰ ਕਰੋ।
ਲੈ
ਥਣ ਬੜਾ ਚੰਗਾ, ਗੁਲਾਬੀ ਰੰਗ ਦਾ ਥਣ, ਕੱਲਾ ਕੱਲਾ ਥਣ।
ਲੈ ਇੱਧਰ ਆ ਜਾ,
ਢਿੱਲਾਂ ਦਿਖਾ ਦੇ ਲੈ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੋਹਣਾ ਥਣ ਦੇਖੋ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਦੋਨੇ ਪਾਸਿਓਂ ਦਿਖਾ ਲੈ।
ਲੈ ਲੈ
ਥਣ ਦਾ ਸਾਈਜ਼ ਬਹੁਤ ਚੰਗਾ ਬਈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਢਾਂਚਾ ਬਹੁਤ ਚੰਗਾ।
ਮਗਰ ਮੂੰਹ ਮਾ ਦਿਖਾ ਦੇ,
ਦਿਖਾ ਦੇ ਬਈ, ਤੋੜ ਕੇ ਦਿਖਾ ਦੇ ਬਈ, ਫੇਸ ਵਗੈਰਾ ਦਿਖਾ ਨੇ, ਚੰਗੀ ਆ ਬੜ।
ਲੈ ਵੀ ਖੋਲ ਕੇ ਮੂੰਹ ਆ ਦਿਖਾ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਜੀ ਚਾਹੀਦਾ ਛੱਬੀ ਸਤਾਈ ਲੀਟਰ, ਵਧੀਆ ਕੱਦ ਕੁੱਦ ਬਹੁਤ ਹੈ ਗਾਂ ਦਾ, ਪੂਰੇ ਹੌਲੀ ਮਣਾ
ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਬਹੁਤ ਚੰਗੀ ਆ, ਰੰਗ ਰੂਪ ਚੰਗਾ, ਵੱਡਾ ਕੱਦ, ਆਰਡਰ ਬਾਈ ਬਹੁਤ ਸੋਹਣਾ, ਤਿਆਰੀ ਚੰਗੀ ਆ ਆਰਡਰ ਦੀ। ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਹੈ। ਮੋੜ ਲਿਆ ਬਾਈ। ਫੇਸ ਬੜਾ ਪਿਆਰਾ, ਫੇਸ ਤੋਂ ਦੇਖੋ, ਫੇਸ ਤੋਂ ਸੁਨੱਖ ਪੁਣਾ ਜਿਹੜਾ ਬੈਡ ਦੇ ਵਿੱਚ ਬਹੁਤ ਆ।
ਮੂੰਹ ਜਿਹਾ ਦਿਖਾ ਦੇ।
ਮੁੱਲ ਕੀ ਆ ਬਾਪੂ?
ਬੋਲੇ ਫੋਨ ਤੇ ਕਰ ਦੱਸ ਦਿਆਂਗੇ।
ਜਾਇਜ਼ ਹੋ?
ਹਾਂ ਜੀ ਹਾਂ,
ਠੀਕ ਆ, ਮੁੱਲ ਬਾਪੂ ਕਹਿੰਦਾ ਫੋਨ ਤੇ ਹੀ ਕਰ ਲਾਂਗੇ, ਤੇ ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਰੱਖਾਂ।
ਬਹੁਤ ਪ੍ਰਿੰਟ ਹੈ ਲਾਉਣਾ ਜੀ, ਇਹ ਤਾਂ ਹਫਤਾ ਨਹੀਂ ਹੋਊਗੀ ਘੱਟੋ ਘੱਟ, ਹਫਤਾ ਤਾਂ ਸੌਖੀ ਲੈ ਜੂਗਾ।
ਠੀਕ ਆ, ਹੂੰ ਸਹੀ ਗੱਲ ਆ, ਢਿੱਲਾਂ ਢੁੱਲਾਂ ਬਹੁਤ।
ਹੂੰ
ਅੱਗੇ ਬਾਪੂ ਦੋ ਨੰਬਰ, ਕਿਹੜਾ ਸੂਆ ਸੂੰਦੀ ਆ,
ਸੂਰਤ ਚਾਰੀ ਦੂਜੇ ਦੂਜੇ ਮੰਨ ਕੇ ਚੱਲਿਓ
ਕਿੰਨੇ ਦਿਨ ਲੈਂਦੀ ਆ?
ਬਸ ਇਹ ਪੰਜ ਛੇ ਦਿਨ
ਠੀਕ ਆ, ਕੀ ਰਿਕਾਰਡ ਆ ਦੁੱਧ ਦਾ?
ਦੁੱਧ ਚੰਗੀ ਕੱਢ ਦੂ ਇਹ ਚਾਹੀਦਾ, ਬਸ ਇਹਨੂੰ ਛੱਬੀ ਸਤਾਈ ਨੂੰ ਚਾਹੀਦਾ।
ਹੂੰ ਥਣ ਚੰਗਾ ਲੱਗਿਆ ਹਨਾ, ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਪਲਾਈ ਪਲੋਈ ਬਹੁਤ ਪਈ ਆ।
ਹਾਂ ਬਾਹਲੀ ਸਾਰੇ ਪਾਸੋਂ ਜੀ ਆਦਰ ਚੱਕੋ ਲੈ ਨੇੜੇ ਲਾ ਲੈ,
ਹੂੰ ਆਰਡਰ ਕਮਾਲ ਆ, ਸੋਹਣਾ ਆਰਡਰ ਕਰਮ ਵਾਲੀ ਦਾ, ਕੱਲਾ ਕੱਲਾ ਥਣ, ਪੂਰੀ ਵਿੱਤੀ ਤੇ ਥਣ, ਅੱਗੇ ਨੂੰ ਵੀ ਆਰਡਰ ਬਹੁਤ ਆ, ਨਾੜਾ ਨੂੜਾ ਬਹੁਤ ਚੰਗੀਆਂ।
ਬਾਕੀ ਜਾਣ ਨੂੰ ਬਹੁਤ ਹੈ ਗਾਂ ਜੀ।
ਹੂੰ ਸਹੀ ਗੱਲ ਆ। ਤੋਰ ਦੇ ਬਾਈ।
ਕੱਦ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਵੜ। ਲੇਵਾ ਦੇਖੋ, ਸੂ ਕੋਲੋਂ ਸਟਾਰਟ ਹੁੰਦਾ ਮੂਹਰੇ ਧੁੰਨੀ ਤੱਕ ਲੇਵਾ ਬਾਈ ਵਗ ਜਾਂਦਾ।
ਮਗਰ ਮੂਹਰੋਂ ਦਿਖਾ ਦੀ ਫੇਰ। ਹੌਲੀ।
ਲੇਵੇ ਦੀ ਬਣਾਵਟ ਚੰਗੀ ਆ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ ਗਾ। ਤੇ ਮੁੱਲ ਕੀ ਆ ਬਾਪੂ ਇਹਦਾ ਵੀ ਫੋਨ ਤੇ?
ਹਾਂ, ਫੋਨ ਤੇ ਦੱਸਾਂਗੇ ਸਾਰਿਆਂ ਦਾ ਜੀ।
ਠੀਕ, ਮੁੱਲ ਬਾਈ ਇਹਦਾ ਵੀ ਫੋਨ ਤੇ ਹੋ ਜੂ। ਮੁੱਲ ਬਾਪੂ ਕਹਿੰਦਾ ਆਪਾਂ ਬੈੜਾਂ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ ਬਾਈ। ਫੇਸ ਦੇਖੋ, ਫੇਸ ਦੀ ਕੁਆਲਿਟੀ ਬੜੀ ਚੰਗੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਰੰਗ ਰੂਪ ਚੰਗਾ, ਰਾਜੀ ਆ, ਚਮਕ ਚਮਕ ਚੰਗੀ ਆ, ਚਮਕ ਚਮਕ ਬਹੁਤ ਆ ਬੈੜ ਤੇ, ਰੰਗ ਰੂਪ ਵੀ ਚੰਗਾ। ਮੁੱਲ ਇਹਦਾ ਫੋਨ ਤੇ ਹੋ ਜਾਊਗਾ। ਕੱਚੀ ਕੱਚੀ ਆ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਦੇ ਨੇ ਵਧੀਆ ਤਿਆਰ ਕਰ।
ਬਾਬਾ ਛੇ ਪੰਜ ਛੇ ਕਿਤੇ ਨਹੀਂ ਦੋ ਬਾਹਲੀ ਨਹੀਂ।
ਠੀਕ ਆ, ਓਕੇ।
ਹਾਂਜੀ
ਅੱਗੇ ਬਾਪੂ ਤਿੰਨ ਨੰਬਰ ਸੂਈ ਵੀ ਆ, ਕਿਹੜਾ ਸੂਆ ਸੂਈ ਆ?
ਹਾਂ ਜੀ, ਸੂਈ ਵੀ। ਸੂਆ ਦੂਜਾ ਜੀ, ਮਗਰ ਬੱਸੀ ਹੈ।
ਠੀਕ ਆ, ਕਦੋਂ ਸੂਈ ਆ?
ਤੀਜਾ ਦਿਨ ਹੋ ਗਿਆ ਜੀ।
ਠੀਕ ਆ, ਬੱਚਾ ਬੱਚੀ ਆ ਹੈ, ਬੱਚੀ ਬੜੀ ਚੰਗੀ ਆ ਨਾ।
ਹਾਂ, ਬੱਸੀ ਹੈ ਜੀ। ਧਾਰਾ ਧੂਰਾ ਮਾਰ ਕੇ ਦਿਖਾਉਣੀ
ਹੂੰ, ਸਹੀ ਗੱਲ ਆ। ਰੰਗ ਰੂਪ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਚਮਕ ਚੰਗੀ ਆ, ਆਰਡਰ ਬੜਾ ਚੰਗਾ ਹਨਾ, ਆਰਡਰ ਚੰਗਾ।
ਨੈਣ ਨੂੰ ਨਾ ਪਾਉਣ ਦੀ ਕੋਈ ਲੋੜ ਨਹੀਂ, ਬਾਹਲੀ ਠੰਡੀ ਬੈਠ। ਹਾਂ ਜੀ, ਲੈ
ਹਜੇ ਚਵਾਈ ਚ ਪਾਇਆ ਦੋ ਘੰਟੇ, ਉਹਦੇ ਨੂੰ ਆਰਡਰ ਹੋਰ ਵਧੀਆ ਬਣਾ ਲਓ।
ਹੂੰ
ਥਣ ਬੜਾ ਚੰਗਾ। ਚਵਾਈ ਕਿਵੇਂ ਧਾਰ ਮਾਰ ਕੇ ਦਿਖਾ ਦੇ।
ਨਾ ਮਾੜੇ ਦਿਖਾ ਦਿੰਦੇ ਜੀ। ਹਾਂ ਜੀ,
ਚਵਾਈ ਬੜੀ ਚੰਗੀ ਆ ਨਾ।
ਬਾਹਲੀ ਜ਼ਿਆਦੇ ਜੀ।
ਹੂੰ, ਚਵਾਈ ਬਹੁਤ ਚੰਗੀ ਆ ਬਈ।
ਇੱਧਰ ਦੇਖ ਲਓ ਜੀ,
ਲੈ ਪਿਛਾਂਹ ਤੋਂ ਦਿਖਾਉਣੀ ਚਵਾਈ ਦੇਖੋ, ਮੈਂ ਕਹਿੰਦਾ ਕਿਆ ਬਾਤ ਹੈ ਚਵਾਈ ਬਈ। ਹੂੰ, ਲੈ ਚਵਾਈ ਚਵਾਈ ਨੰਬਰ ਵਨ, ਥਣ ਬੜਾ ਚੰਗਾ, ਮੁੱਠੀ ਵਾਲਾ ਥਣ। ਕਿੰਨੇ ਬੋਲੇ ਤੇ ਚੱਲਦੀ ਆ ਹੁਣ?
ਇਹ ਚੌਦਾਂ ਲੀਟਰ ਤਿਆਰ ਹੁਣ।
ਨੈਟ ਤਿਆਰ ਆ ਹੁਣ?
ਹਾਂ ਜੀ ਹਾਂ,
ਠੀਕ ਆ। ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਤੋਰਾ ਤਾਰਾ ਚੰਗਾ ਗਾ ਬਾਈ।
ਹੌਲੀ।
ਮੁੱਲ ਇਹਦਾ ਵੀ ਫੋਨ ਤੇ ਹੋ ਜੂ, ਜਾਇਜ਼ ਹੋ?
ਹਾਂ, ਫੋਨ ਤੇ ਕਰ ਦੱਸ ਦੇਂਗੇ। ਹਾਂ ਜੀ ਹਾਂ,
ਠੀਕ ਆ, ਮੁੱਲ ਬਾਈ ਇਹਦਾ ਵੀ ਫੋਨ ਤੇ ਹੋ ਜੂ, ਮੁੱਲ ਜਾਇਜ਼ ਹੋ।
ਮਗਰ ਬੱਸੀ ਹੈ ਜੀ ਇਹਦੇ। ਦੁੱਧ ਚੌਦਾਂ ਲੀਟਰ ਤਿਆਰ ਆ ਜਾਣੀ।
ਠੀਕ ਆ। ਫੈਟ ਚੰਗੀ ਆ, ਉਹ ਗਰਮੀ ਬਿਲਕੁਲ ਨਹੀਂ ਮੰਨਦੀ, ਚੰਗੀ ਆ ਬਈ। ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਜਰਸੀ ਨਾਲ ਕਰਾਓ ਸਾ ਹਨਾ।
ਜਰਸੀ ਚ ਪੈਂਦੀ ਹੈ। ਹਾਂ,
ਹੂੰ, ਅੱਗੇ ਚਾਰ ਨੰਬਰ ਸੂਈ ਜਾਂਦੀ ਹੈ ਇਹ,
ਸੂਈ ਜਾਂਦੀ ਹੈ ਜੀ, ਬਸ ਪਾ ਵੀਹ ਵੀਹ ਪੱਚੀ ਮਿੰਟ ਸੂ ਪੈਣੇ ਨੇ।
ਕਿਹੜਾ ਸੂਆ?
ਸੂਆ ਦੂਜਾ ਜੀ।
ਦੂਜਾ।
ਹਾਂ,
ਤੇ ਕੀ ਰਿਕਾਰਡ ਆ ਦੁੱਧ ਦਾ?
ਦੁੱਧ ਦੇ ਦੂ ਅਠਾਰਾਂ ਉੱਨੀ ਲੀਟਰ।
ਹੂੰ, ਆਰਡਰ ਬੜਾ ਚੰਗਾ ਤਿਆਰ ਕਰਿਆ ਨਾ, ਭਾਂਡਾ ਬਈ ਚੰਗਾ ਤਿਆਰ ਕਰਿਆ, ਦੁੱਧ ਚੰਗਾ ਪਾਉ।
ਹਾਂ ਜੀ ਹਾਂ, ਲਓ ਲੈ।
ਥਣ ਦੇਖੋ, ਥਣ ਬੜਾ ਕਮਾਲ।
ਹਾਂ, ਬਸ ਸੂਈ ਜਾਂਦੀ ਹੈ, ਵੀਹ ਪੱਚੀ ਮਿੰਟ ਲਊ ਮਸਾਂ।
ਹੂੰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ। ਆਰਡਰ ਦੇਖੋ, ਆਰਡਰ ਦੀ ਬਈ ਜਿਹੜੀ ਤਿਆਰੀ ਹੈ ਕਰਮ ਵਾਲੀ ਦੀ ਬਹੁਤ ਚੰਗੀ ਹੈ।
ਹਾਂ ਜੀ, ਹੋਰ
ਅੱਗੇ ਤੋਂ ਵੀ ਲਿਆ ਚੰਗਾ। ਤੋਰ ਦੇ ਬਾਪੂ, ਖੋਲ ਕੇ ਦਿਖਾ ਦੇ। ਦੁੱਧ ਚੰਗਾ ਪਾ ਦੂ, ਬਰੀਡ ਇਹ ਵੀ ਸੇਮ ਆ, ਗਰਮੀ ਬਿਲਕੁਲ ਨਹੀਂ ਮੰਨਣੀ।
ਲੈ ਜਾ ਇੱਧਰ ਨੂੰ, ਉਹ ਪਰ ਕਿਹੜਾ ਲਿਆਉਣੀ ਪਊ।
ਫੈਟ ਫੂਟ ਕਰਮ ਵਾਲੀ ਚੰਗੀ ਹੋ, ਫੇਸ ਫੂਸ ਵੀ ਚੰਗਾ ਗਾ। ਮੁੱਲ ਇਹਦਾ ਹੀ ਫੋਨ ਤੇ ਹੋ ਜੂ।
ਹਾਂ ਜੀ, ਫੋਨ ਤੇ ਦਾ।
ਠੀਕ ਆ, ਮੁੱਲ ਬਈ ਇਹਦਾ ਵੀ ਫੋਨ ਤੇ ਹੋ ਜੂ। ਮੁੱਲ ਬਾਪੂ ਕਹਿੰਦਾ ਬੈੜਾਂ ਦੇ ਹਿਸਾਬ ਨਾਲ ਜਾਇਜ਼ ਹੋਣਗੇ। ਰੰਗ ਰੂਪ ਥਣ ਲੇਵਾ ਕਮਾਲ, ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ।
ਨਗ ਬਾਪੂ ਕੋਲੇ ਸੀਗੇ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ, ਬਾਪੂ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਬਾਈ ਬਾਈ ਕੀ ਸ਼ੁਭੇ ਨੇ।